ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਆਪ ਜੀ ਵੀਡੀਓ ਦੇਖ ਰਹੇ ਹੋ, ਇਹ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀ ਹੈ, ਜੋ ਕਿ ਵੀਰ ਦਲੇਰ ਸਿੰਘ ਨੇ ਸਾਡੇ ਨਾਲ ਸੰਪਰਕ ਕੀਤਾ ਸੀ ਤੇ ਆ ਸਾਹਮਣੇ ਸਾਡੀ ਭੈਣ ਲਾਗੇ ਬੈਠੀ ਆ ਤੇ ਨਾਲ ਉਹਨਾਂ ਦੇ ਡੈਡੀ ਹੈ ਤੇ ਨਾਲ ਮਾਤਾ ਜੀ ਹੈ। ਪਹਿਲਾਂ ਭੈਣ ਦੇ ਪੇਕੇ ਗਏ ਸੀ ਆਪਾਂ, ਉਹ ਵੀ ਵੀਡੀਓ ਵੇਖੀ ਤੁਸੀਂ। ਇਹਨਾਂ ਦਾ ਤਿੰਨ ਚਾਰ ਸਾਲ ਤੋਂ ਘਰ ਦੇ ਵਿੱਚ ਬਹੁਤ ਵਿਖਾਂਦ ਪਈ ਸੀ। ਦੋ ਬੱਚੇ ਆ ਭੈਣ ਦੇ, ਆ ਭੈਣ ਦਾ ਘਰ ਵਾਲਾ ਕਾਲੇ ਪਰਨੇ ਵਾਲਾ, ਤੇ ਸਮਾਜ ਸੇਵਾ ਸੰਸਥਾ ਠੀਕਰੀਵਾਲ ਜਥਾ ਤਰਨਾ ਦਲ ਦਾਸ Harpinder Singh ਆਪਣੇ ਜਥੇ ਦੇ ਸਮੇਤ ਕੱਲ੍ਹ ਅਸੀਂ ਸਤਾਈ ਤਰੀਕ ਨੂੰ ਪਰਿਵਾਰ ਕੋ ਗਏ। ਦੋਨਾਂ ਪਰਿਵਾਰਾਂ ਦੀ ਗੱਲਬਾਤ ਸੁਣੀ ਤੇ ਜਿਹੜਾ ਤਿੰਨ ਚਾਰ ਸਾਲ ਦਾ ਇਹਨਾਂ ਦਾ ਵਿਖਾਂਦ ਪਿਆ ਸੀ, ਘਰ ਨਰਕ ਬਣਿਆ ਸੀ। ਕੁਛ ਨੂੰਹ ਦੀਆਂ ਮਜਬੂਰੀਆਂ ਸੀ, ਕੁਛ ਇਹਨਾਂ ਦੇ ਸਹੁਰਿਆਂ ਵੱਲੋਂ ਸੀ, ਜੋ ਵੀ ਇਹਨਾਂ ਦੇ ਵਿੱਚ ਕਨਫਿਊਜ਼ਨ ਪਈ ਸੀ, ਉਹ ਕਨਫਿਊਜ਼ਨ ਆਪਾਂ ਦੂਰ ਕੀਤੀ। ਚਾਰ ਪੰਜ ਘੰਟੇ ਲੱਗੇ ਦੋਨਾਂ ਪਰਿਵਾਰਾਂ ਨੂੰ ਸਹਿਮਤ ਕਰਵਾਉਂਦਿਆਂ, ਗੱਲਬਾਤ ਸੁਣੀ। ਹੁਣ ਭੈਣ ਵੀ ਖੁਸ਼ ਹੈ ਤੇ ਭੈਣ ਦਾ ਜਿਹੜਾ ਸਹੁਰਾ ਪਰਿਵਾਰ ਉਹ ਵੀ ਖੁਸ਼ ਹੈ। ਤੇ ਇਸੇ ਤਰ੍ਹਾਂ ਆਪ ਜੀ ਦੀ ਸੰਗਤ ਦੀਆਂ ਦੁਆਵਾਂ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਆਸ਼ੀਰਵਾਦ ਹੈ। ਜਿਸ ਪਰਿਵਾਰ ਦੀ ਵੀ ਧੀ ਭੈਣ ਵਾਸਤੇ ਜਾਂ ਵੀਰ ਵਾਸਤੇ ਜਾਂਦੇ ਹਾਂ, ਕੋਈ ਕਾਲ ਆਉਂਦੀ ਹੈ ਤੇ ਉੱਥੇ ਤਕਰੀਬਨ ਅੱਜ ਤੱਕ ਦੋਵੇਂ ਸਿਰ ਜੋੜੇ ਗਏ, ਕਦੀ ਕੋਈ ਤੋੜਿਆ ਨਹੀਂ ਗਿਆ। ਲੋਕਾਂ ਨੇ ਬਹੁਤ ਤੋੜਨ ਦੀ ਕੋਸ਼ਿਸ਼ ਕੀਤੀ, ਆਪੋ ਆਪਣੇ ਲੋਕਾਂ ਨੇ ਰੋਲ ਅਦਾ ਕੀਤੇ, ਪਰ ਉਹਨਾਂ ਦਾ ਧੰਨਵਾਦ ਜੋ ਇਹਨਾਂ ਦੇ ਪਰਿਵਾਰ ਦੇ ਵਿੱਚ ਜਾ ਕੇ ਇਹਨਾਂ ਦੀ ਸਹਿਮਤੀ ਕਰਾਉਣ ਵਾਸਤੇ ਕਾਫੀ ਸੰਗਤਾਂ, ਪੰਚ, ਸਰਪੰਚ, ਪੰਚਾਇਤਾਂ, ਜਥੇਬੰਦੀਆਂ ਪਹੁੰਚੀਆਂ ਤੇ ਭੈਣ ਜਿਹੜੀ ਇਹਦਾ ਮਸਲਾ ਨਹੀਂ ਹੱਲ ਹੋਇਆ। ਤੇ ਅੱਜ ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਡੀ ਝੋਲੀ ਵਿੱਚ ਸਰੇਹ ਪਾਇਆ, ਸੇਵਾ ਪਾਈ। ਤੇ ਹੁਣ ਗਾੜੀ ਪਰਿਵਾਰ ਨਾਲ ਜਿਹੜੀ ਗੱਲਬਾਤ ਚੱਲਣ ਡਈ ਆ, ਭੈਣ ਦੇ ਪੇਕੇ ਆਏ ਆ ਰਾਤ ਤੇ ਸਹੁਰਿਆਂ ਤੋਂ ਇਹਨਾਂ ਨੂੰ ਨਾਲ ਲੈ ਕੇ ਆ ਭੈਣ ਦਾ ਘਰ ਵਾਲਾ ਉਹ ਭੈਣ ਆ ਤੇ ਸਹੁਰਾ ਤੇ ਸੱਸ ਆ। ਤੇ ਆਪ ਜੀ ਕਿਰਪਾ ਕਰਕੇ ਵੀਡੀਓ ਸੁਣ ਕੇ ਤੇ ਸ਼ੇਅਰ ਕਰ ਦਿਓ ਤੇ ਕਿਰਪਾ ਕਰਕੇ ਹੋਰ ਵੀ ਕੋਈ ਜਿਹੜੀ ਧੀ ਭੈਣ ਦੁਖੀ ਆ ਜਾਂ ਕੋਈ ਸਾਡਾ ਭਰਾ ਆਪਣੀ ਵਾਈਫ ਕੰਨੀਓ ਦੁਖੀ ਆ, ਘਰ ਵਸਾਉਣਾ ਚਾਹੁੰਦੇ ਨੇ ਤੇ ਸਾਨੂੰ ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ ਤੇ ਵੀਰੋ ਯਾਦ ਕਰ ਸਕਦੇ ਹੋ। ਆਹ ਵੀਡੀਓ ਦੇਖ ਕੇ, ਸੁਣ ਕੇ, ਸਮਝ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਜੇ ਤੋਂ ਬੈਠੇ ਆ, ਇਹਨਾਂ ਦੀ ਪੁੱਛ ਲਓ ਤੇ ਸਾਰੀ ਗੱਲਬਾਤ ਸੁਣੀ ਆ, ਐ ਸੈਟੀਸਫਾਈ ਕਰਵਾ ਕੇ ਦੋਵਾਂ ਪਰਿਵਾਰਾਂ ਨੂੰ ਸੌਰੀ ਫੀਲ ਕਰਵਾ ਲਿਆ। ਜਿਹੜੀਆਂ ਗਲਤੀਆਂ ਇਹਦੇ ਕੋਲ ਅਸੀਂ ਵੀ ਮੰਨੀ, ਉਹਨਾਂ ਕੋਲ ਵੀ ਮੰਨੀ, ਕਿਉਂਕਿ ਅੱਜ ਤੋਂ ਬਿਲਕੁਲ ਸਹੀ ਚੱਲਣਾ।
ਹਾਂ।
ਅਸੀਂ ਬਾਬਾ ਜੀ ਕਰਦੇ ਹੁੰਦੇ ਆ ਕਾਰਵਾਈ, ਭਾਵੇਂ ਧੀ ਹੋਵੇ ਤੇ ਭਾਵੇਂ ਹੋਵੇ ਬੰਦਾ। ਕਈ ਵਾਰੀ ਲੋਕ ਪਤਾ ਕੀ ਆਂਦੇ ਆਂਦੇ ਧੀਆਂ ਦੇ ਨਾਲ ਤੁਸੀਂ ਤੁਰ ਪੈਂਦੇ ਜੇ ਤੇ ਕਈ ਮੁੰਡੇ ਸਹੀ ਕੰਮ ਕਰਦੇ, ਕੁੜੀਆਂ ਗਲਤ ਕਰਦੀਆਂ, ਉੱਥੇ ਇਨਸਾਫ ਕਿੱਥੇ ਦਵਾਉਂਦੇ ਜੇ? ਮੈਂ ਕਿਹਾ ਸਾਡੇ ਕੋਲ ਆ ਜਾਓ, ਅਸੀਂ ਦਵਾਵਾਂਗੇ, ਸਾਡੇ ਕੋਲ ਪਹੁੰਚ ਕਰੋਗੇ ਤਾਂ ਹੀ ਆ ਨਾ।
ਹਾਂਜੀ।
ਹੁਣ ਇਹ ਪਰਿਵਾਰ ਦਾ ਛੋਟੀ ਜਿਹੀ ਧੀ ਆ, ਇਹਨਾਂ ਦਾ ਬੱਚਾ ਵਾ, ਗੱਲ ਕੁਛ ਵੀ ਨਹੀਂ, ਨਿੱਕੀ ਜਿਹੀ ਗੱਲ ਵਾ ਇੱਕ ਘਰ ਦੇ ਵਿੱਚ ਕਿ ਇਹ ਕੁੜੀ ਨੂੰ ਮੁਸ਼ਕਲ ਆ ਕਿ ਇੱਕ ਤੇ ਖਰਚੇ ਦੀ ਪ੍ਰੋਬਲਮ ਸੀ, ਇੱਕ ਫੋਨ ਦੀ ਪ੍ਰੋਬਲਮ ਸੀ।
ਹਾਂਜੀ। ਫੋਨ ਤੇ ਵੀ ਬੜੀ।
ਔਨ the support ਉਹਨਾਂ ਨੇ ਫੋਨ ਫੜਾਇਆ, ਫੋਨ ਕੁੜੀ ਦੇ ਕੋਲ ਆ, ਫੋਨ ਕੁੜੀ ਕੋਲ ਰਹਿਣਾ ਹਰ ਮਹੀਨੇ।
ਹਾਂ। ਫਿਰ ਬਾਬਾ ਜੀ ਚਲੋ ਤੁਸੀਂ ਆਪਣਾ ਮੇਰੀ ਗੱਲ ਟੋਕਤੀ ਨਾ, ਉਦੋਂ ਦੀ ਇਹਨਾਂ ਨੇ ਜਿੰਨੇ ਫੋਨ ਸੀ ਨਾ, ਤਿੰਨ ਫੋਨ ਸੀ, ਤਿੰਨਾਂ ਤੇ ਰਿਕਾਰਡਿੰਗ ਲਾਈ ਵੀ ਕੋਈ ਕੋਈ ਕਰੇ ਨਾ ਕਰੇ ਨਾ।
ਗੱਲ ਸੁਣੋ। ਹਾਂ ਹੂੰ ਹੂੰ ਪਰ ਚਲੋ ਉਹ ਗੱਲਾਂ ਹੋ ਗਈਆਂ, ਉਹ ਨਹੀਂ ਕਰਨੀਆਂ। ਉਹ ਰਿਕਾਰਡਿੰਗ ਸਾਡੇ ਤੇ ਵੀ ਆ।
ਹਾਂ।
ਹੁਣ ਮੇਰੀ ਮਿਸਿਸ ਕਰਦੀ ਜਾਂ ਇਹਨਾਂ ਦੇ ਘਰਦਿਆਂ ਕੀਤਾ, ਰਿਕਾਰਡਿੰਗ ਔਨ the spot ਚੱਲਦੀ ਆ। ਉਹ ਕਿਹੜੀ ਸਥਿਤੀ ਨਾਲ ਰਿਕਾਰਡਿੰਗ ਲਾਉਂਦਾ ਜਾਂ ਕੀ ਉਹਦਾ ਮਕਸਦ ਆ ਉਹਦੇ ਪਿੱਛੇ, ਉਹ ਤੇ ਉਹਦੇ ਅਗਲੇ ਦੀ ਆ।
ਵੀ ਕੁੜੀ ਨਾ ਕੋਈ ਗੱਲ ਦੱਸੇ।
ਹਾਂ, ਹੁਣ ਇਦਾਂ ਵਾ, ਕੁੜੀ ਦਾ ਫੋਨ ਆ, ਕੁੜੀ ਰਿਕਾਰਡਿੰਗ ਨਾ ਲਾਵੇ ਲਾਵੇ ਕੁੜੀ WhatsApp ਤੇ ਗੱਲ ਕਰੇ, ਭਰਾ ਨਾਲ ਕਰੇ, ਤੁਹਾਡੇ ਨਾਲ ਕਰੇ, ਕਿਸੇ ਰਿਸ਼ਤੇਦਾਰਾਂ ਨਾਲ ਕਰੇ, ਉਹਨਾਂ ਨੂੰ ਕੋਈ ਇਤਰਾਜ਼ ਨਹੀਂ।
ਹਾਂ। ਤੇ ਉਹ ਮੁੰਡੇ ਨੇ ਸਾਡੇ ਬਾਹਰੋਂ ਕਰ ਦਿੱਤਾ ਦੇ ਕਿ।
ਪਰ ਮੇਰੀ ਸੁਣੋ, ਹੁਣ ਕਿਹੜੇ ਹੱਦ ਤੱਕ ਤੁਹਾਡੇ ਕੋਲ ਆਏ ਆ।
ਹਾਂਜੀ।
ਇੱਕ ਵੀਡੀਓ ਉੱਥੇ ਬਣ ਚੁੱਕੀ ਹੈ ਜਿੱਥੇ ਇਹਨਾਂ ਦਾ ਸਪਸ਼ਟੀਕਰਨ ਹੋ ਚੁੱਕਿਆ, ਜਿਹੜਾ ਗਲਤ ਹੋਊਗਾ ਉਹਦੇ ਤੇ ਅਸੀਂ ਕਾਰਵਾਈ ਕਰਾਉਣੀ ਹੈ।
ਹਾਂਜੀ।
ਅਸੀਂ ਵਸਾਉਣਾ ਜੀ ਘਰ, ਉੱਜੜ ਨਹੀਂ ਦੇਣਾ, ਪਹਿਲ ਸਾਡੀ ਇਹ ਆ, ਵਸਣਾ ਵੀ ਤਾਂ ਹੀ ਆ।
ਹਾਂਜੀ। ਹਾਂਜੀ। ਨਹੀਂ, ਏਦਾਂ ਹੀ ਏਦਾਂ ਹੀ ਚਾਹੀਦਾ।
ਤੁਹਾਡੇ ਤੱਕ ਰਾਤ ਤਾਂ ਪਹੁੰਚੇ ਆ।
ਹਾਂਜੀ।
ਕੁੜੀ ਦੇ ਮਸਲੇ 'ਚ ਤੁਹਾਡੇ ਵੱਲੋਂ ਜਾਂ ਕਿਸੇ ਰਿਸ਼ਤੇਦਾਰ ਵੱਲੋਂ ਫੋਨ ਤੇ ਉੱਤੇ ਕੋਈ ਇਹੋ ਜਿਹੀ ਗੱਲ ਨਾ ਹੋਵੇ।
ਹਾਂਜੀ।
ਸਾਡਾ ਕੰਮ ਆ, ਤੁਹਾਡਾ ਜਵਾਈ ਸਾਹਮਣੇ ਬੈਠਾ, ਅਸੀਂ ਨਾਲ ਲੈ ਕੇ ਆਏ ਆ, ਤੁਹਾਡਾ ਮੇਲ ਮਿਲਾਪ ਆ, ਤੁਹਾਡਾ ਜਵਾਈ ਰਹਿਣਾ ਸਾਰੀ ਉਮਰ, ਹਨਾ।
ਹਾਂਜੀ। ਹਾਂਜੀ।
ਖਿੜੇ ਮੱਥੇ ਕਬੂਲ ਕਰੋ ਤੁਸੀਂ। ਜੋ ਪਿੱਛੇ ਹੋ ਗਿਆ ਉੱਤੇ ਮਿੱਟੀ ਪਾ ਆਏ ਅਸੀਂ, ਤੁਸੀਂ ਵੀ ਪਲੀਜ਼ ਮਿੱਟੀ ਪਾ ਦਿਓ।
ਹਾਂਜੀ।
ਜੋ ਹੋ ਗਿਆ ਨਾ ਪਿੱਛੇ,
ਠੀਕ।
ਸੋਹਣੇ
ਕੁੜੀ ਤੁਹਾਡੇ ਕੋਲ ਰਹਿਣੀ ਆ, ਮੁੰਡੇ ਨੇ ਵੀ ਇੱਥੇ ਰਹਿਣਾ। ਇਹ ਨਿੱਕੀ ਨਿੱਕੀ ਗੱਲ ਤੁਸੀਂ ਇਹਨਾਂ ਰਾਤ ਕਰਨੀ ਕਿਉਂ ਲਿਆਏ ਆ?
ਉਹ ਭਾਈ ਦਲੇਰ ਦੇ ਸਹੁਰੇ ਆਏ ਆ।
ਹਾਂਜੀ।
ਇਹ ਨਾ ਦਿਲ 'ਚ ਹੋਵੇ ਕਿ ਸਾਡੀ ਕੁੜੀ ਆ, ਪਤਾ ਨਹੀਂ ਕੀ ਗੱਲ ਹੋ ਗਈ, ਕੀ ਨਹੀਂ। ਕੁੜੀ ਆਪਣੇ ਪਰਿਵਾਰ 'ਚ ਆਈ ਆ,
ਟਾਈਮ ਲੱਗਦਾ ਸੌ ਪੰਜ ਸੌ ਕਰਾਏ ਬਾਬੇ ਨਾਲ।
ਹਾਂਜੀ।
ਬੱਚੀ ਲੈ ਕੇ ਆਈ, ਨਾਲ ਬੱਚਾ ਲੈ ਕੇ ਆਈ, ਜਵਾਈ ਤੁਹਾਡਾ ਆਇਆ, ਖਿੜੇ ਮੱਥੇ ਕਬੂਲ ਕਰਨਾ ਜੀ।
ਹਾਂਜੀ।
ਜੋ ਪਿੱਛੇ ਗੱਲਾਂ ਬਾਤਾਂ ਹੋ ਗਈਆਂ ਉਹ ਅਸੀਂ ਕਲੀਅਰ ਕਰ ਆਏ ਆ। ਗਾਂਹ ਦੀ ਜ਼ਿੰਮੇਵਾਰੀ ਕੁੜੀ ਦੀ ਵੀ ਸਾਡੀ ਹੈ, ਮੁੰਡੇ ਦੀ ਵੀ ਸਾਡੀ ਹੈ। ਕੁੜੀ ਕੋਲ ਸਾਡਾ ਨੰਬਰ, ਕੋਈ ਇਹਨਾਂ ਦੇ ਘਰ 'ਚ ਗੱਲਬਾਤ ਹੁੰਦੀ, ਕੁੜੀ ਨੂੰ ਦਬਾਇਆ ਜਾਂਦਾ, ਕੁੜੀ ਨੂੰ ਕੁਛ ਕਿਹਾ ਜਾਂਦਾ, ਅਸੀਂ ਕੁੜੀ ਦੇ ਨਾਲ ਖੜੇ ਹਾਂ।
ਚਲੋ ਠੀਕ ਹੈ।
ਪਰ ਜੇ ਕੁੜੀ ਦੇ ਮਸਲੇ ਦੇ ਵਿੱਚ ਕੁੜੀ ਨੂੰ ਸਹੀ ਚੱਲਦਿਆਂ ਕਿਤੇ ਉਕਸਾਇਆ ਜਾਂਦਾ ਕਿਸੇ ਵੱਲੋਂ ਵੀ, ਤੁਸੀਂ ਸਮਝਦਾਰ ਹੋ ਮੈਂ ਕੀ ਕਹਿਣਾ ਚਾਹੁੰਦਾ ਨਾ, ਉਹ ਗੱਲਾਂ ਦੇ ਵਿੱਚ ਅਸੀਂ ਫਿਰ ਮੁੰਡੇ ਦਾ ਸ- ਪੱਖ ਪੂਰਾਂਗੇ, ਜੇ ਮੁੰਡੇ ਵੱਲੋਂ ਗਲਤੀ ਹੋਊ ਤੇ ਕੁੜੀ ਦਾ ਪੱਖ ਪੂਰਾਂਗੇ।
ਚਲੋ ਠੀਕ। ਇਹਦੇ ਵਿੱਚ ਤੁਹਾਡਾ ਤਾਂ ਕੋਈ ਹੈ ਹੀ ਨਹੀਂ ਉਧਰ ਉਧਰ ਹੀ।
ਹਾਂ,
ਤੁਸੀਂ ਹੁਣ ਸਭ ਕੁਝ ਕਰ ਲੈਣਾ।
ਉਹ ਤੁਹਾਡਾ
ਬਸ ਬਸ ਬੇਨਤੀ ਇਹ ਹੈ ਵੀ ਆਪਾਂ ਇਹ ਦੋਵੇਂ ਘਰ ਜਿਹੜੇ ਜੋੜ ਮਿਲ ਕਰਕੇ ਪਿਛਲੀ ਗੱਲ ਨਹੀਂ ਬਾਬਾ ਜੀ ਆਪਾਂ ਫਿਰ ਛੇੜਨੀ।
ਹਾਂ।
ਆਪਣਾ
ਚਲੋ ਠੀਕ।
ਕੁੜੀ ਨੇ ਸਭ ਪਿਛਲੀਆਂ ਗੱਲਾਂ ਕਰ ਲਈਆਂ, ਸਾਡੇ ਨਾਲ ਧੀ ਗੱਡੀ 'ਚ ਆਈ ਆ,
ਫਰਜ਼ ਨਹੀਂ, ਆਪਣਾ ਫਰਜ਼ ਨਹੀਂ ਬਣਦਾ ਧੀ ਨੂੰ।
ਹਾਂਜੀ।
ਸਾਰੇ ਦਿਲ ਦੀਆਂ ਗੱਲਾਂ ਕਰਦੀ ਆਈ ਆ, ਪੁੱਛ ਲਓ ਕਿੰਨੀ ਖੁਸ਼ ਆਈ ਆ। ਗੱਲਾਂ ਇਹੀ ਆ ਕਿ ਜਿਹੜੀ ਇਹਨੂੰ ਮੇਨ ਦੋ ਤਿੰਨ ਮੁਸ਼ਕਲਾਂ ਸੀ ਨਾ, ਉਹ ਵੀ ਕਲੀਅਰ ਕਰਤੀਆਂ। ਹੁਣ ਉਹਨਾਂ ਦਾ ਬਲੇਮ ਸੀ ਕਿ ਰੋਟੀ ਪਾਣੀ ਦਾ ਨਹੀਂ ਕਰਦੀ।
ਹਾਂ।
ਇਹ ਵੀ ਕਹਿੰਦੀ ਕਿ ਜਦੋਂ ਮੇਰਾ ਬੱਚਾ ਰੋਊਗਾ, ਉਹ ਕਹਿੰਦੇ ਕਿ ਮੈਂ ਮਤਲਬ ਮੈਂ ਕਿਹਾ ਤੂੰ ਆਪਣੇ ਸਹੁਰੇ ਨੂੰ ਫੜਾ ਬੱਚਾ, ਸੱਸ ਨੂੰ ਫੜਾ, ਤੂੰ ਰੋਟੀ ਪਾਣੀ ਕਰ,
ਹਾਂਜੀ। ਹਾਂ। ਆਹੋ। ਹਾਂ।
ਰੋਟੀ ਪਾਣੀ।
ਤੇਰਾ ਬੱਚਾ ਰੋਂਦਾ ਤੈਨੂੰ ਫੜਾਉਣਗੇ, ਤੂੰ ਦੁੱਧ ਪਾਣੀ ਪਿਆਲ, ਬੱਚਾ ਸਵਾਲ ਨਵਾਲ, ਤੈਨੂੰ ਕੋਈ ਨਹੀਂ ਕੁਛ ਕਹੂਗਾ।
ਹਾਂ।
ਹਾਂ, ਜਿੱਥੇ ਤੇਰਾ ਫਰਜ਼ ਬਣਦਾ ਚੌਂਕਾ ਸਾਹਮਣਾ, ਆਏ ਗਏ ਨੂੰ ਪਾਣੀ ਧਾਣੀ ਦੇਣਾ ਨਹੁੰ ਦਾ ਫਰਜ਼ ਹੁੰਦਾ,
ਹਾਂਜੀ।
ਹਾਂ।
ਉਹ ਤੂੰ ਆਪਣਾ ਨਿਭਾ। ਜਿੱਥੇ ਬੱਚਿਆਂ ਦੀ ਜ਼ਿੰਮੇਵਾਰੀ ਉਹ ਵੀ ਨਿਭਾ, ਤੇ ਜਿੱਥੇ ਬੱਚੇ ਤੂੰ ਅਹ, ਰੋਟੀ ਪਾਣੀ ਕਰਦੀ ਆ, ਬੱਚੇ ਉਹਨਾਂ ਨੂੰ ਫੜਾ ਸਹੁਰੇ ਨੂੰ ਵੀ ਆ ਸਾਂਭ ਬੱਚਾ, ਤੇਰੀ ਜ਼ਿੰਮੇਵਾਰੀ ਆ, ਮੈਂ ਲੱਗੀ ਲੰਗਰ ਰਸੋਈ ਦਾ ਸਾਹਮਣਾ।
ਹਾਂ, ਠੀਕ। ਹਾਂ, ਠੀਕ ਹੈ।
ਇਸਾਂ ਕੰਮਾਂ ਦੇ ਵਿੱਚ ਜੇ ਤੁਹਾਨੂੰ ਕੋਈ ਟਾਰਗੇਟ ਕਰਦਾ, ਕੋਈ ਗੱਲਬਾਤ ਕਰਦਾ, ਉਹਦੀ ਜ਼ਿੰਮੇਵਾਰੀ ਸਾਡੀ ਆ।
ਹਾਂਜੀ। ਹਾਂਜੀ।
ਆਪਸ ਵਿੱਚ ਨਹੀਂ ਫੋਨ ਕਰਦੇ ਇੱਕ ਦੂਜੇ ਨੂੰ, ਸਾਨੂੰ ਫੋਨ ਕਰਨਾ।
ਹਾਂਜੀ।
ਫਿਰ ਜ਼ਿੰਮੇਵਾਰੀ ਤੇ ਇਹੀ ਹੋਈ ਨਾ ਕਿ ਜੇ ਕੋਈ ਦੁੱਖ ਬਣਦਾ ਤੇ ਅਸੀਂ ਜ਼ਿੰਮੇਵਾਰੀ ਚੱਕੀ ਤਾਂ ਉੱਥੇ ਫਿਰ ਪਹੁੰਚੀਏ ਵੀ ਦੁੱਖ ਸੁੱਖ ਟਾਈਮ।
ਨਹੀਂ, ਹੁਣ ਬਾਬਾ ਜੀ ਮੇਰੀਆਂ ਦੋ ਦੋ ਨੌਵਾਂ ਨੇ ਤੇ ਬਾਹਰੋਂ ਸੌਦਾ ਪੱਤਾ ਆਟਾ ਪਿਆ ਕੇ ਸੌਦਾ ਪੱਤਾ ਲਿਆ ਕੇ ਦੇਣਾ ਮੇਰਾ ਫਰਜ਼ ਬਣਦਾ ਕਿ ਇਹਨਾਂ ਦਾ ਬਣਦਾ?
ਹਾਂ। ਹੂੰ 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 ਹੂੰ।
ਮੇਰਾ ਬਣਦਾ।
ਬਿਲਕੁਲ
ਬਾਕਾ ਕੇ ਸਾਡੇ ਦੋਵੇਂ ਬਾਹਰ।
ਬੱਚਿਆਂ ਦੇ ਖਰਚਾ ਦੇਣਾ, ਵੱਡੇ ਮੁੰਡੇ ਨੇ ਉਹ ਆਪਣੇ ਘਰ ਨੂੰ ਦੇਣਾ ਖਰਚਾ ਸਾਰਾ ਹੀ, ਮੈਂ ਉਹਨੂੰ ਪੈਸਾ ਲਾਣਾ।
ਹੂੰ ਹੂੰ
ਜੇ ਉਹ ਨਿੱਕੇ ਨੇ ਕਮਾਉਣੇ, ਉਹਨੇ ਸਾਰੇ ਆਪਣੇ ਘਰ ਦੇ ਹੱਥ ਤੇ ਧਰ ਦੇਣੇ ਵੀ ਆਹ ਹੀ ਪੈਸੇ ਮੇਰੇ।
ਖੁਸ਼ੀ ਨਾਲ ਚਲੋ ਦੇ ਦੇਣ।
ਜੀ ਚਲੋ ਦੇ ਦੇਣ, ਸੌ ਦੇ ਦੇਣ। ਮੈਂ ਨਹੀਂ ਕਦੀ ਮੰਗਿਆ।
ਉਧਰ ਮਿਲਦੇ ਗਿਲਦੇ ਰਿਸ਼ਤੇਦਾਰਾਂ ਕੁੜੀਆਂ ਨੂੰ ਮਿਲਦੇ।
ਜਿੱਥੇ ਜਾਣਾ ਹੋਣਾ ਪੈਂਦਾ, ਸਾਰੇ ਲਾ- ਲਾਉਂਦੇ ਆ। ਤੇ ਜੇ ਸ਼- ਕਿਤੇ ਪ੍ਰੋਗਰਾਮ ਹੁੰਦਾ, ਇਹਨਾਂ ਦੇ ਘਰ ਗਏ ਹਾਂ, ਉੱਥੇ ਵੀ ਉੱਥੇ ਕਾਕਾ ਕਾਕੇ ਨੂੰ ਆਖਿਆ ਵੀ ਪੈਸਾ ਪਾ ਕੇ ਆਉਣਾ, ਤੇ ਉਹ ਵੱਡੇ ਮੁੰਡੇ ਨੇ ਆਖਿਆ ਵੀ ਮੈਂ ਇੱਕ ਨੂੰ ਪਾਤਾ, ਇਹ ਦੂਜੇ ਦੀ ਵਾਰੀ ਆ, ਹੁਣ ਦੂਜਾ ਵਾਰੀ ਵੀ ਪਾਈ, ਦੋ ਦੋ ਭਰਾਵਾਂ।
ਬਸ ਇਹਨਾਂ ਦੇ ਘਰ ਜ਼ਿੰਮੇਵਾਰੀ ਇਹਨਾਂ ਦੇ ਸਹੁਰੇ ਦੀ ਆ। ਇਹ ਜਾਂਦਾ ਡਿਊਟੀ ਤੇ ਤੇ ਮਗਰੋਂ ਸਹੁਰੇ ਦੀ ਜ਼ਿੰਮੇਵਾਰੀ ਆ।
ਹਾਂਜੀ।
ਕੋਈ ਦਵਾਈ ਬੂਟੀ ਲਿਆਉਣੀ ਆ, ਪੇਮੈਂਟ ਇਹਦੇ ਅਕਾਊਂਟ 'ਚ ਵਾ, ਨਹੀਂ ਵੀ ਅਕਾਊਂਟ 'ਚੋਂ ਕਹਿੰਦੇ ਵੀ ਅਕਾਊਂਟ 'ਚ ਵੀ ਰਹਿ ਜਾਊਗੀ, ਉਹ ਮੈਂ ਹੋਰ ਵੀ ਦੁਕਾਨ ਤੇ ਜਾਊਗੀ, ਮੈਂ ਉੱਥੋਂ ਟ੍ਰਾਂਸਫਰ ਕਰ ਦੂੰ, ਉਹ ਬੱਚੇ ਵੀ ਰਹਿਣਗੇ ਨਾਲ। ਤੇ ਘਰੋਂ ਹੁਣ ਮੇਨ ਸਹੁਰੇ ਦੇ ਜਾਣਾ ਪੈਣਾ ਨਾ, ਕੋਈ ਵੀ ਚੀਜ਼ ਲਿਆਉਣੀ ਆ। ਆਪਣੇ ਸਹੁਰਾ ਸਾਹਿਬ ਨੂੰ ਕਹੇ ਮੇਰੇ ਨਾਲ ਚਲੋ, ਉਹ ਦੁਕਾਨ ਤੇ ਨਹੀਂ ਜਾਂਦੇ, ਜਿਹੜਾ ਕੋਈ ਪਰਸਨਲੀ ਆਪਣਾ ਇਹਨਾਂ ਦਾ ਸਮਾਨ ਆਪਣਾ ਲੈਣ ਦੁਕਾਨ ਤੇ ਵਾਪਸ ਆਪਣੇ ਘਰ ਆਓ। ਫੋਨ ਕਰਨਾ ਤੁਹਾਨੂੰ ਕਰ, ਜਿਹਨੂੰ ਮਰਜ਼ੀ ਕਰਨਾ, ਆਪਣਾ ਘਰ ਬਾਰ ਸਾਂਭਣ। ਤੁਸੀਂ ਵੀ ਜਦੋਂ ਮਰਜ਼ੀ ਆਪਣਾ ਇਹਨਾਂ ਨੂੰ ਕਾਲ ਕਰੋ, ਜਦੋਂ ਮਰਜ਼ੀ ਗੱਲਬਾਤ ਕਰੋ, ਤੁਹਾਡੀ ਧੀ ਹੈ। ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਪਰਿਵਾਰ ਆ, ਧੀਆਂ ਵਾ, ਪੁੱਤ ਵਾ, ਆਪਸ ਵਿੱਚ ਵਿਛੜ ਕੇ ਜਾਂ ਇਦਾਂ ਕਰਕੇ ਰਹਿਣ। ਬੜਾ ਔਖਾ ਰਹਿਣਾ, ਮਾਪਿਆਂ ਨੂੰ ਛੱਡਣਾ ਬਹੁਤ ਔਖਾ ਵਾ, ਠੀਕ ਆ ਨਾ?
ਹਾਂਜੀ।
ਇਹ ਉਹਨਾਂ ਧੀਆਂ ਨੂੰ ਪੁੱਛਿਆ ਜਾਏ ਜਿਹੜੀਆਂ ਘਰ ਬਾਰ ਛੱਡ ਕੇ ਚਲ ਜਾਂਦੀਆਂ, ਮੁੜ ਕੇ ਪਛਤਾਉਂਦੀਆਂ ਮਾਂ ਪਿਓ ਨੂੰ ਮਿਲਣ ਤੱਕ।
ਬਾਬਾ ਜੀ, ਇੱਕ ਇੱਕ ਸਾਡੇ ਪ੍ਰਾਹੁਣਾ ਪਿੱਛੇ ਜੇ ਡੈਥ ਹੋ ਗਈ ਆ, ਉਹਦਾ ਵੀਹ ਲੱਖ ਦਾ ਬੀਮਾ ਹੈ ਤੇ ਉਹ ਮਿਲ ਸਕਦਾ ਕੋਈ?
ਮਿਲ ਸਕਦਾ ਵਾ, ਐਲ I C ਦਾ ਵਾ।
ਉਹਦਾ
ਸਾਡੇ ਫੋਨ 'ਚ ਫੋਟੋ ਪਾਈ
ਹੈਂ?
ਤੇ
ਨਹੀਂ, ਕਰ ਲੈ ਗੱਲ ਕਰਨੀ।
ਚਲੋ ਮੈਂ ਬਾਅਦ ਚ ਕਰਦਾ, ਤੁਸੀਂ ਵੀ ਦੱਸੋ ਕੋਈ ਗੱਲ ਦੱਸੋ।
ਕਰ,
ਜੇ ਜੇ
ਨਹੀਂ, ਨਹੀਂ, ਗੱਲ ਕਰ।
ਨਹੀਂ, ਦੱਸੋ ਦਿਲ ਦੀ ਗੱਲ ਆ।
ਤੇਰਾ ਪਰਿਵਾਰ ਆ, ਗੱਲ ਕਰ।
ਜੇ ਮੈਂ ਗਲਤੀ ਕੋਈ ਸਾਡੇ
ਆਪਣੇ ਦਲੇਰ ਸਿੰਘ ਦਿਲ ਦੀ ਗੱਲ।
ਉਹ ਤੇਰੇ ਪਰਿਵਾਰ ਜਾ ਕੇ ਕਹਿੰਦੇ, ਤੂੰ ਵੀ ਕਰ ਲੈ ਗੱਲ।
ਕੋਈ ਵੀ ਗੱਲ
ਬਿਲਕੁਲ, ਹੁਣ ਨਾ ਤੇਰੀ ਮਿਸਜ ਬਿਲਕੁਲ ਵਧੀਆ।
ਹਾਂ,
ਗਲਤੀ ਹੋਵੇ।
ਹਾਂ।
ਨਹੀਂ, ਜਿਹੜੀ ਗੱਲ ਤੈਨੂੰ ਲੱਗਦੀ ਵੀ
ਜੇ ਜੇ ਗਾਲ ਮੰਦਾ ਕਰਦੀ ਤਾਂ ਵੀ ਦੱਸ ਸਾਨੂੰ ਵੀ
ਵੀ ਆਹ ਗੱਲ ਏਦਾਂ ਹੋਣੀ ਚਾਹੀਦੀ ਹੈ, ਏਦਾਂ ਹੋਣੀ ਚਾਹੀਦੀ, ਗੱਲ ਕਰ।
ਵਾਧੂ ਘੱਟ ਬੋਲਦੀ ਹੈ।
ਜਾਂ ਕੁੜੀ ਬੋਲਦੀ ਜਾਂ ਮਾਂ ਪਿਓ
ਕੀ ਹੋਇਆ?
ਕਰ ਕਰ ਗੱਲ ਕਰ ਤੂੰ ਕੋਈ
ਇਹ
ਮੈਂ ਤੁਹਾਨੂੰ ਦੱਸਿਆ, ਮੈਂ ਮੈਂ ਤੇ ਉਦੋਂ ਦੱਸਿਆ ਇਹਨਾਂ ਨੂੰ
ਸੁਣ ਲਓ ਜੀ, ਸੁਣ ਲਓ ਗੱਲ।
ਹਾਂ
ਕਿ ਗੱਲ ਸਿਰਫ ਉਹ ਘੁੱਟਣ ਦੀ ਗੱਲ ਤੋਂ ਤੁਰੀ ਨਾ, ਇਹ ਬੈਠੀ ਹੁਣ ਮੂੰਹ ਤੇ, ਜੇ ਫੇਰ ਪਿੱਛੇ ਗੱਲ ਚੱਲ ਜਾਣੀ, ਤੁਸੀਂ ਵੀ ਕਹਿਣਾ ਪਿੱਛੋਂ ਛੇੜਨ ਪਿਛਲੀ ਨਹੀਂ ਆ, ਜਦੋਂ ਗੁੜੀਆ ਦਾ ਜਨਮ ਹੋਇਆ ਉੱਥੋਂ ਤੋਂ ਕਰਨੀ ਆ ਨਾ, ਫਿਰ ਜਿੱਥੋਂ ਛਿੜੀ ਗੱਲ।
ਪਿਛਲੀ ਨਹੀਂ ਕਰਨੀ, ਹੁਣ ਗਾਂਹ ਦੀ
ਉਹ ਮੈਂ ਦੱਸ ਦਿੰਦਾ।
ਤੇ ਇਹਨੇ ਅ, ਇਹਨਾਂ ਨੂੰ ਮੈਂ ਤੁਹਾਨੂੰ ਦੱਸਣ ਲੱਗਾ ਬਾਬਾ ਜੀ, ਇੱਕ ਮਿੰਟ, ਕਿ ਇਹੀ ਗੱਲ ਜਿਹੜੀ ਵੇਖੋ, ਮੈਂ ਕਿਸੇ ਨੂੰ ਮਾੜਾ ਨਹੀਂ ਕਿਹਾ ਘਰਦਿਆਂ ਨੂੰ ਜਾਂ ਇਹਨੂੰ, ਮੈਂ ਮੰਮੀ ਨੂੰ ਫੋਨ ਕਰਕੇ ਕਿਹਾ ਕਿ ਇਹਨੂੰ ਸਮਝਾਓ।
ਇਹ ਕਹਿੰਦੀ ਕਿ
ਵੇਖੋ, ਅਠਾਰਾਂ ਦਿਨ ਤੋਂ ਮੰਮੀ ਘੁੱਟਣ ਦੀ, ਭਾਵੇਂ ਮਾੜਾ ਹੀ ਘੁੱਟਣ ਦੀ ਇਹਨੂੰ।
ਆਹੋ।
ਅੱਜ ਇਹ ਮੈਨੂੰ ਕਹਿਣ ਦੀ ਆ ਕਿ ਮੰਮੀ ਚੰਗਾ ਨਹੀਂ ਘੁੱਟਦੀ। ਵੇਖੋ, ਫਿਰ ਦੁੱਖ ਲੱਗਦਾ, ਤੁਸੀਂ ਦੱਸੋ ਕਿ ਨਹੀਂ ਲੱਗਦਾ?
ਚਲੋ ਮੈਂ ਮੰਨਦਾ।
ਮੈਂ ਤਾਂ ਮੈਂ ਉਸੇ ਵੇਲੇ ਕੀਤਾ ਫੋਨ।
ਇੱਕ ਮਿੰਟ ਇੱਥੇ ਰੁਕ ਗੱਲ।
ਇੱਕ ਮਿੰਟ, ਭਾਬੀ ਬੁਲਾਉਂਦੀ ਆ ਗਈ।
ਕਰ ਕਰ ਕਰ
ਤੇ ਉਹਦੇ ਵਿੱਚ ਇਹਨਾਂ ਨੂੰ ਪੁੱਛੋ ਕਿ ਇਹਨਾਂ ਨੂੰ ਕੋਈ ਮੈਂ ਮੰਨਦਾ ਚੰਗਾ ਬੋਲਿਆ ਕਿ ਤੁਹਾਡੀ ਕੁੜੀ ਇਦਾਂ ਦੀ ਇਦਾਂ ਕਰਦੀ?
ਨਹੀਂ, ਨਹੀਂ, ਇਹਨੇ
ਇਹਨਾਂ ਨੂੰ ਮੈਂ ਇਹੋ ਹੀ ਕਹਿਣਾ ਕਿ ਸਮਝਾਓ।
ਆਖਿਆ ਤੇ ਮੈਂ ਸਮਝਾਇਆ।
ਇਹ ਤਾਂ ਤੁਸੀਂ ਵੀ ਕਿਹਾ ਸੀ, ਉਹ ਕਹਿੰਦੇ ਸਮਝਾਵਾਂਗੇ, ਤੇ ਸਾਡੇ ਵੀ ਇੱਥੇ ਕੋਈ ਪੋਚਾ ਲਾਉਣ ਵਾਲੀ ਨਹੀਂ ਮਿਲਦੀ ਤੇ ਘੁੱਟਣ ਵਾਲੀ ਕਿੱਥੇ ਮਿਲਦੀ? ਮੇਰੀ ਸੱਸ ਨੇ ਵੀ ਇਹ ਗੱਲ ਕਹੀ ਆ ਵੀ ਵਧੀਆ ਜੇ ਘੁੱਟ ਜਿਹੜੀ ਗੱਲ ਕਹੀ ਉਹ ਕਹੀ ਆ।
ਪਰ ਇਹ ਚੀਜ਼ਾਂ ਮੈਂ ਹੁਣ ਪੁੱਛਣਾ ਤੁਹਾਨੂੰ ਕਿ ਜੇ ਤੁਸੀਂ ਮੈਨੂੰ ਦੱਸੋ, ਇਹਨਾਂ ਨੂੰ ਇਹ ਵੀ ਦੱਸ ਦੇਣਾ ਕਿ ਇਹਦੇ ਵਿੱਚ ਗਲਤੀ ਮੰਮੀ ਦੀ ਹੀ ਕਿ ਜਾਂ ਇਹਦੀ ਹੀ ਜਾਂ ਮੇਰੀ, ਕਿਹਦੀ ਗਲਤੀ ਹੈ? ਜੇ ਇਹਨੂੰ ਅਠਾਰਾਂ ਦਿਨ ਤੋਂ ਸਾਂਭਣ ਦੀ
ਨਹੀਂ ਹੁੰਦਾ, ਕੁੱਟਣ ਵਾਲਾ ਮਿਲਦਾ ਹੀ ਨਹੀਂਗਾ।
ਉਹ ਨਹੀਂ ਗੱਲ।
ਇਹ ਪਤਾ ਕੀ ਗੱਲ ਹੋਈ ਸੀ? ਮੰਮੀ ਨੂੰ ਘਰ ਦਾ ਵੀ ਕਰਨਾ ਪੈਂਦਾ ਸੀ, ਰੋਟੀ ਪਾਣੀ ਦਾ ਕੰਮ ਘਰ ਦਾ ਵੀ ਕਰਨਾ ਪੈਂਦਾ ਸੀ, ਮੈਨੂੰ ਵੀ ਕੁੱਟਣਾ ਪੈਂਦਾ ਸੀ ਤੇ ਧਾਰਾਂ ਦਾ ਵੀ ਡੈਡੀ ਨੇ ਜੇ ਕੱਢ ਲੈਣੀਆਂ ਤੇ ਦੁੱਧ ਦੁੱਧ ਮੰਮੀ ਸਾਂਭਦੇ ਆ ਤੇ ਡੈਡੀ ਹੁਣਾਂ ਨੇ ਆਵਾਜ਼ ਮਾਰ ਲੈਣੀ ਦਾ ਘੁੱਟਣ ਲੱਗਣਾ ਤੇ ਜਾਂ ਕੋਈ ਫੋਨ ਆ ਜਾਣਾ, ਮੰਮੀ ਨੇ ਉੱਧਰ ਗੱਲ ਕਰ ਲਿਆ। ਤੇ ਮੈਂ ਇੱਕ ਦਿਨ ਇਹਨਾਂ ਨੂੰ ਕਿਹਾ ਵੀ ਮੈਂ ਨਾ ਸਰੀਰ ਬੜਾ ਦਰਦ ਕਰਦਾ ਵਾ ਤੇ ਜਾਂ ਫਿਰ ਮੈਂ ਨਾ ਦਵਾਈ ਦਵੂਈ ਕੋਈ ਤੇ ਮੇਰੇ ਕੋਲ ਜੇ ਮੰਮੀ ਘੁੱਟਣ ਲੱਗਦੇ ਤਾਂ ਉਹਨਾਂ ਦਾ ਕਦੀ ਫੋਨ ਆ ਜਾਂਦਾ, ਕਦੀ ਘਰ ਦੁੱਧ ਦੱਧ ਸਾਂਭਣ ਲੱਗ ਪੈਂਦੇ ਤੇ ਟਾਈਮ ਨਹੀਂ ਇੰਨਾ ਲੱਗਦਾ ਹੈਗਾ। ਇਹ ਕਹਿੰਦੇ ਚੱਲ ਜਿਹੜੀ ਨਰਸ ਕੋਲ ਵੀ ਤੁਸੀਂ ਆਪਣਾ ਕੇਸ ਕਰਵਾਇਆ ਉਹਨੂੰ ਕੋਲ ਚਾਹੇ ਕਿਸੇ ਦਿਨ ਜਾ ਕੇ ਨਾ ਵਿਖਾ ਲਾਇਓ। ਤੇ ਮੈਂ ਕਿਹਾ ਠੀਕ ਆ। ਤੇ ਕਰਵਾ ਚੌਥ ਦਾ ਵਰਤ ਸੀ ਤੇ ਉਸ ਦਿਨ ਛੁੱਟੀ ਤੇ ਸੀ ਨਰਸ ਬਾਬੂ ਦੀ, ਤੇ ਅਸੀਂ ਫਿਰ ਨਾ ਡਾਕਟਰ ਕੋਲ ਦਵਾਈ ਲੈ ਲਈ ਤੇ ਕਹਿੰਦੇ ਇਹਨੂੰ ਨਾ ਸੂਤਕੀ ਬੁਖਾਰ ਹੋਇਆ ਤੇ ਦਵਾਈ ਲੈ ਕੇ ਆ ਗਏ। ਤੇ ਮੈਂ ਇਹੋ ਗੱਲ ਕਹੀ ਵੀ ਮੰਮੀ ਕੋਲ ਇੰਨਾ ਟਾਈਮ ਨਹੀਂ ਲੱਗਦਾ ਕੁੱਟਣ ਦਾ, ਇਹਦੇ ਵਿੱਚ ਕੋਈ ਵਾਲ ਵਾਲੀ ਗੱਲ ਨਹੀਂ ਹੈਗੀ। ਮੈਂ ਕਿਹਾ ਜਾਂ ਕੋਈ ਜਨਾਨੀ ਲਾ ਲੈਂਦੇ ਤਾਂ ਸਗੋਂ ਤੇ ਮੰਮੀ ਨੇ ਘਰ ਦਾ ਵੀ ਕਰੀ ਜਾਣਾ ਸੀ, ਜਨਾਨੀ ਤੇ ਘੁੱਟ ਕੇ ਚੱਲ ਜਿਆ ਕਰਨਾ ਸੀ। ਇਹਦੇ ਵਿੱਚ ਵੀਰ ਜੀ ਕੋਈ ਗਲਤ ਗੱਲ ਹੈਗੀ ਤੇ ਮੈਨੂੰ ਦੱਸ।
ਇਹਦੇ ਵਿੱਚ ਹੈ ਨਹੀਂ ਕੋਈ ਗਲਤ, ਪਰ ਗੱਲ ਕਰਨ ਦਾ ਕੋਈ ਤਰੀਕਾ ਹੁੰਦਾ ਵਾ। ਇਹ ਇਹ ਕਹਿੰਦੀ ਹੈ ਨਾ, ਇਹ ਅੱਜ ਇਹਦਾ ਬੋਲਣ ਦਾ ਤਰੀਕਾ ਇਹ ਆ, ਅੱਗੇ ਤੋਂ ਹੁਣ ਜਿੱਦੋਂ ਇਹ ਗੱਲ ਕਰੂਗੀ ਨਾ, ਉਹਦੇ ਵਿੱਚ ਮੈਂ ਤੁਹਾਨੂੰ ਸੁਣਾਊ। ਮੈਂ ਇਹ ਇਹਦੇ ਇਹਦੇ ਗੱਲ ਕਰਨ ਦੀ ਜਿਹੜੀ ਆ, ਜੇ ਮੇਰੇ ਨਾਲ ਗਲਤ ਬੋਲੂਗੀ ਨਾ ਤੇ ਮੈਂ ਉਹ ਰਿਕਾਰਡਿੰਗ ਤੁਹਾਨੂੰ ਸੁਣਾਊਂਗਾ। ਇਹ ਕਹਿਣ ਨਾ ਕਿ ਰਿਕਾਰਡਿੰਗ ਲਾਉਂਦਾ ਗਲਤ ਆ, ਉਹ ਆ। ਜੇ ਆਪਾਂ ਕਿਸੇ ਨੂੰ ਮਾੜਾ ਨਾ ਬੋਲਾਂਗੇ, ਆਪਾਂ ਕਿਸੇ ਨੂੰ ਮਾੜਾ ਨਾ ਬੋਲਾਂਗੇ, ਕਿੱਦਾਂ ਸਾਨੂੰ ਕੋਈ ਕਹੂਗਾ? ਇਹਨਾਂ ਨੂੰ ਪੁੱਛੋ ਕਿ ਇਹਨਾਂ ਨਾਲ ਮੈਂ ਗੱਲ ਕਰਨਾ, ਇਹਨਾਂ ਨਾਲ ਕਿੰਨਾ ਕੁ ਮੈਂ ਗਲਤ ਕਿੱਦਣ ਬੋਲਿਆ? ਜੇ ਇੱਥੇ ਮੈਂ ਆਉਂਦਾ ਰਿਹਾ, ਜੇ ਕੋਈ ਚੰਗੇ ਕੰਮ ਤੇ ਮਾੜੇ ਤੇ ਕਿਹੜੇ ਟਾਈਮ ਤੇ ਇਹਨਾਂ ਦੇ ਮੈਂ ਇਹਨੂੰ ਰੋਕਿਆ ਕਿ ਨਹੀਂ ਜਾਣਾ, ਜਾਂ ਇਹਨੂੰ ਮੈਂ ਮਨਾ ਕੀਤਾ ਕਿ ਨਹੀਂ ਮੈਂ ਜਾਣ ਦੇਣਾ। ਤੁਸੀਂ ਵੀ ਕਿੰਨੇ ਫੈਸਲੇ ਕਰਾਏ, ਜਾਂ ਤੇ ਕੁੜੀਆਂ ਨੂੰ ਰੋਕਦੇ ਨੇ ਮੁੰਡੇ, ਨਹੀਂ ਜਾਣ ਦੇਣਾ ਫਲਾਣੇ ਥਾਂ ਤੇ, ਇੱਥੇ ਇਹ ਪ੍ਰੋਗਰਾਮ ਤੇ ਨਹੀਂ ਜਾਣ ਦੇਣਾ ਤੈਨੂੰ, ਜਾਂ ਤੇਰੇ ਪੇਕਿਆਂ ਕੋਲ ਨਹੀਂ ਜਾਣ ਦੇਣਾ, ਰੋਕਦੇ ਨਾ ਇਹਨਾਂ ਚੀਜ਼ਾਂ ਤੋਂ। ਹੁਣ ਜੇ ਇਹਨੂੰ ਆਹ ਥੋੜੇ ਦਿਨਾਂ ਤੋਂ ਮੈਂ ਰੋਕਿਆ ਸੀ ਨਾ, ਤੇ ਮੈਂ ਇਸ ਗੱਲ ਨੂੰ ਹੀ ਕਿਹਾ ਸੀ ਕਿ ਅਜੇ ਮੈਂ ਅੱਠ ਤਰੀਕ ਤੱਕ ਇੱਥੇ ਆ, ਗੁੜੀਆ ਸਵਾ ਮਹੀਨੇ ਦੀ ਹੋ ਜਾਏਗੀ, ਆਪਾਂ ਹੋਵਾਂਗੇ। ਫੋਨ ਤੇ ਵੀ ਇਹ ਗੱਲ ਹੋ ਗਈ ਸੀ ਪਹਿਲਾਂ, ਇਹਨੇ ਕਿਹਾ ਮੈਨੂੰ ਪਿੰਡ ਜਾਣਾ। ਮੈਂ ਇਹਨਾਂ ਨੂੰ ਵੀ ਬਕਾਇਦਾ ਕਿਹਾ ਫੋਨ ਕਰਕੇ ਕਿ ਉਹਨੂੰ ਸਮਝਾਇਓ ਕਿ ਆਪਾਂ ਮੈਂ ਛੁੱਟੀ ਆਉਣਾ, ਮੈਂ ਅੱਠ ਸੱਤ ਅੱਠ ਤਰੀਕ ਤੱਕ ਰੁਕਣਾ ਵਾ ਤੇ ਮੈਂ ਉਦੋਂ ਨੂੰ ਸਵਾ ਮਹੀਨੇ ਦੇ ਹੋਏ ਨੇ, ਫੇਰ ਆਵਾਂਗੇ। ਪਹਿਲਾਂ ਕਹਿਣ ਡਈ ਹੈ ਕਿ ਮੈਨੂੰ ਛੱਡ ਕੇ ਆਓ, ਮੈਂ ਇੱਥੇ ਬੈਠਾ ਵਾਂ, ਇਹ ਕਹਿੰਦੀ ਹੈ ਕਿ ਮੈਨੂੰ ਛੱਡ ਕੇ ਆਓ। ਤੇ ਹੁਣ ਫਿਰ ਇਹ ਚੰਗੇ ਨਹੀਂ ਲੱਗੀਦਾ ਕਿ ਇਹ ਕਿਹੜੇ ਹਿਸਾਬ ਨਾਲ ਡਈ ਕਹਿਣ, ਉਹਨੂੰ ਪੁੱਛ ਲਓ ਕੀ ਗੱਲ ਆ।
ਇਹਨਾਂ ਵਿੱਚ ਪਤਾ ਕੀ ਆ, ਤੁਹਾਡੀ ਇਹਨਾਂ ਗੱਲਾਂ ਦੇ ਵਿੱਚ ਇੱਕ ਤੇ ਜ਼ਿੰਦਗੀ ਬੱਚਿਆਂ ਦੀ ਖਰਾਬ ਹੋਣੀ ਆ, ਮਾਂ ਪਿਓ ਦੀ ਵੀ ਹੋਣੀ ਆ, ਤੁਹਾਡੀ ਵੀ ਹੋਣੀ, ਇਹਨਾਂ ਦੀ ਵੀ ਹੋਣੀ
ਹਾਂਜੀ।
ਤਿੰਨ ਸਾਲ ਦਾ ਹੁਣ
ਦੋ ਘਰ ਬਰਬਾਦ ਹੋਣੇ ਆ ਨਾ।
ਹਾਂਜੀ।
ਸਕੂਲ ਪਾਉਣ ਵਾਲਾ।
ਹੁਣ ਗੱਡੀ ਚ ਆਉਂਦੇ ਆ, ਮੈਂ ਜਿਹੜੀ ਗੱਲ ਸੱਚੀ, ਮੈਂ ਤੇ ਕਦੀ ਉਹ ਤੋਂ ਪੜਦਾ ਨਹੀਂ ਪਾਉਂਦਾ। ਗੱਡੀ ਚ ਆਉਂਦੇ ਮੇਰੇ ਨਾਲ ਗੱਲ ਹੁੰਦੀ ਹੈ ਤੇ ਭੈਣ ਜੀ ਮੈਨੂੰ ਕਹਿੰਦੀ ਵੀ ਮੈਂ ਨਾ ਸਾਈਕਲ ਤੇ ਘੁੰਮਣੀ ਜਾਂਦੀ ਰਹੀ ਆ, ਬਾਬਿਆਂ ਦੇ ਬੜੀ ਸੇਵਾ ਕਰਦੀ ਰਹੀ, ਘੁੰਮਣੀ।
ਕਰਦੇ ਰਹੇ।
ਤੇ ਮੈਂ ਕਿਹਾ ਵੀ, ਕਹਿੰਦੀ ਵੀ ਮੈਂ ਸੋਚਦੀ ਆ ਵੀ ਸ਼ਾਇਦ ਮੈਨੂੰ ਉਹ ਫਲ ਮਿਲ ਗਿਆ ਕਿ ਮੈਨੂੰ ਘਰ ਵਾਲਾ ਚੰਗਾ ਮਿਲ ਗਿਆ, ਵੀ ਨਸ਼ਾ ਹੀ ਨਹੀਂ ਮਿਲਿਆ, ਤੇ ਸ਼ਾਇਦ ਮੈਨੂੰ ਉਹੀ ਫਲ ਫਲ ਮਿਲ ਗਿਆ ਕਿ ਮੇਰਾ ਘਰ ਵਾਲਾ ਕੋਈ ਨਸ਼ਾ ਨਹੀਂ ਕਰਦਾ, ਮੈਨੂੰ ਇਹ ਗੱਲੋਂ ਸੁੱਖ ਵਾ। ਜਿਹੜੀ ਗੱਲ ਪਈ ਸਿਫਤ ਵਾਲੀ ਉਹ ਤੇ ਕਹਿਣੀ ਪਊ, ਜਿਹੜੀ ਮਾੜੀ ਉਹ ਵੀ ਕਹਿ ਦਾਂਗੇ ਵੀ ਮਾੜੀ ਹੈਗੀ ਹੈ ਨਾ। ਇਹਨਾਂ ਗੱਲਾਂ ਕਰਕੇ ਤੁਹਾਡਾ ਪਰਿਵਾਰ ਜਿਹੜਾ ਜੁੜਨਾ ਵਾ, ਇੱਕ ਦੂਜੇ ਨੂੰ ਚੰਗਾ ਬੋਲਿਆ, ਸਿਫਤ ਕੀਤਿਆਂ, ਥੋੜਾ ਬਹੁਤਾ ਦੋਵੇਂ ਜਣੇ।
ਤੇ ਬਾਕੀ ਇਹਨਾਂ ਦੀ ਕਿਸਮਤ ਥੋੜੀ ਚੰਗੀ ਹੋਊਗੀ ਜਿਨ੍ਹਾਂ ਨੂੰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਦਾਂ ਦੀ ਕੁੜੀ ਮਿਲੀ।
ਬਿਲਕੁਲ।
ਬਹੁਤ ਨਹੀਂ ਤੇ ਬੜੇ ਤਰ੍ਹਾਂ ਦੀਆਂ ਕੁੜੀਆਂ।
ਬਾਕੀ ਬਾਕੀ ਠੀਕ ਹੈ ਬਾਬਾ ਜੀ, ਇਹ ਗੱਲ ਹੈਗਾ ਵਾ ਵੀ ਇਹ- ਇਹ ਚਲੋ ਫਾਲਤੂ ਖਰਚੇ ਵੱਲ ਨਹੀਂ ਜਾਂਦੀ, ਫਾਲਤੂ ਕਿਸੇ ਚੀਜ਼ ਨਹੀਂ, ਪਰ ਇਹ ਇਹਦੀ ਇੱਕ ਛੋਟੀ ਜਿਹੀ ਗਲਤੀ ਆ ਕਿ ਜਿਹੜੀ ਇਹ ਇੱਕ ਗੱਲ ਨੂੰ ਬਲੇਮ ਕਿਸੇ ਤੇ ਲਾਉਣਾ ਕਿ ਮੇਰੇ ਕੋਲ ਮੋਬਾਈਲ ਨਹੀਂ ਰਹਿੰਦਾ, ਪਰਸਨਲ ਨਹੀਂ ਰਹਿੰਦਾ।
ਹਾਂ।
ਪਰਸਨਲ ਦੇ ਵਿੱਚ ਜੇ ਤੂੰ ਮੰਨ ਲਾ ਕਿ ਤੈਨੂੰ ਡਰ ਆ ਕਿ ਰਿਕਾਰਡਿੰਗ ਲੱਗੀ ਇਹਦੇ ਵਿੱਚ, ਕੋਈ ਦੂਸਰਾ ਵੇਖ ਲੂ, ਘਰ ਦਾ ਸੁਣ ਲੂ, ਮੈਨੂੰ ਕਹੂਗਾ, ਆਪਾਂ ਗਲਤ ਕਿਸੇ ਨਾਲ ਗੱਲ ਹੀ ਨਾ ਕਰੀਏ। ਮੰਨ ਲਓ ਕਿ ਅੱਜ ਮੈਨੂੰ ਕੋਈ ਕਹਿੰਦਾ ਕਿ ਤੇਰੀ ਘਰ ਦੀ ਨਹੀਂ ਚੰਗੀ, ਜੇ ਮੇਰੇ ਨਾਲ ਚੰਗੀ ਆ ਮੇਰੀ ਘਰ ਦੀ ਤੇ ਮੈਂ ਕਿੱਦਾਂ ਕਹਿ ਦੂੰਗਾ, ਉਹਦੀ ਗੱਲ ਕਿੱਦਾਂ ਮੰਨ ਲੂੰਗਾ?
ਕੁੜੀ ਜੇ ਕੋਈ ਗਲਤੀ ਆ ਤੇ ਤਾਂ ਤਾਂ ਵੀ ਦੱਸ ਦੱਸ ਦੇ ਵੀ ਇਹ ਇਹ ਗ- ਗਲਤ ਆ।
ਜੇ-
ਹਾਂ।
ਅੱਜ ਕੱਲ੍ਹ ਦੇ ਸਮੇਂ 'ਚ ਬਾਬਾ ਜੀ ਬਹੁਤ ਗਲਤੀਆਂ ਨੇ।
ਨਹੀਂ, ਕੁੜੀ ਉਹ ਉਹ ਜਿਹੜੀ ਤੁਸੀਂ ਸੋਚਦੇ ਹੋ, ਉਹ ਜਿਹੀ ਤੁਹਾਡੀ ਕੁੜੀ ਨਹੀਂ ਹੈ।
ਨਹੀਂ ਨਹੀਂ, ਸਾਨੂੰ ਪਤਾ ਵਾ ਨਾ।
ਇੰਨੀ
ਗਲਤੀ ਹੈਗੀ ਆ ਦੱਸਿਆ ਇਹ ਡਾਟੀ ਹੈ।
ਨਹੀਂ ਕਹਿੰਦੇ।
ਤੁਸੀਂ ਨਾ ਦੱਸ ਕੇ ਛੋਟੇ ਘੁੰਮਣਾ ਤੋਂ
ਉਹਦੇ ਚ ਤੇ ਵਾਹਿਗੁਰੂ ਉਹ ਵੀ ਕਹਿੰਦੇ ਵੀ ਗਲਤ ਨਹੀਂ।
ਹਾਂਜੀ।
ਨਹੀਂ, ਇਹਦੇ ਵਿੱਚ ਇਹਦੇ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ ਬਾਬਾ ਜੀ, ਇਹਦੇ ਵਿੱਚ ਤੁਸੀਂ ਇੰਨਾ ਚਿਰ ਗੱਲ ਕੀਤੀ, ਸਾਡੇ ਘਰਦਿਆਂ ਨੇ ਤੇ ਕੋਈ ਇਲਜ਼ਾਮ ਲਾਇਆ ਕਿ ਇਹ ਗਲਤ ਆ?
ਝਗੜਾ ਛੋਟੀ ਜਿਹੀ ਗੱਲ ਤੋਂ ਪੈਂਦਾ ਵਾ, ਗਲਤੀ ਤੋਂ ਨਹੀਂ।
ਨਹੀਂ ਲਾਇਆ।
ਜਾਂ ਇਹ ਕਿਸੇ ਨਾਲ ਫੋਨ ਤੇ ਗਲਤ ਗੱਲ ਕਰਦੀ, ਕਿਹਾ ਕਿਸੇ ਨੇ ਕੁਛ ਇਹਦੇ ਬਾਰੇ ਮਾੜਾ? ਇਹਨੂੰ ਇਹੋ ਹੀ ਕਹਿਣਾ ਕਿ ਇਹ ਜਦੋਂ ਗੱਲ ਹੁੰਦੀ ਹੈ ਨਾ ਘਰ ਦੇ ਵਿੱਚ ਕੋਈ ਗੁੱਸੇ ਨਾਰਾਜ਼ਗੀ ਵਾਲੀ, ਕਿਸੇ ਨੂੰ ਗਲਤ ਤਰੀਕੇ ਨਾਲ ਨਾ ਗਾੜੀਓ ਜਵਾਬ ਦਿੱਤਾ ਜਾਵੇ ਕਿਸੇ ਨੂੰ। ਚਲੋ ਕੋਈ ਸਮਝੋ ਆਪਣੀ ਗੱਲ ਕਿ ਜੇ ਇਹਦੀ ਸੱਸ ਆ ਗਾੜੀ ਸਹੁਰਾ ਵਾ, ਕੋਈ ਤੇ ਤਰੀਕੇ ਨਾਲ ਬੋਲਣ ਡਿਆ ਜੇ ਤੈਨੂੰ, ਤੇ ਤੂੰ ਹਾਂ ਥੋੜਾ ਜਿਹਾ ਸੁਭਾਅ ਨਾਲ ਬੋਲ ਤੇ ਆਪੇ ਘਰ ਵਧੀਆ ਚੱਲਦਾ। ਇਹ ਇਹਨੂੰ ਰੋਕਣਾ ਵੇਖਣਾ ਚਾਹੀਦਾ ਨਾ। ਜੇ ਇਹਨੇ ਗੁਰਦੁਆਰੇ ਘੁੰਮਣੀ ਬਾਬੇ ਦੇ ਘਰ ਸੇਵਾ ਕੀਤੀ ਆ, ਤੇ ਜਿਹੜੀ ਅੱਜ ਦੇ ਸਮੇਂ 'ਚ ਆਪਣਾ ਮੈਂ ਨਾ ਵੀ ਬੜੇ ਸਹੁਰੇ ਕਈਆਂ ਦੇ ਤੇ ਸੱਸਾਂ ਬਹੁਤ ਗਲਤ ਹੁੰਦੀਆਂ, ਇਹਦਾ ਸਹੁਰਾ ਵੀ ਇੰਨਾ ਸ਼ਰਾਬੀ ਨਹੀਂ ਆ। ਇਹ ਇਹਨਾਂ ਨੂੰ ਪੁੱਛ ਲਓ ਤੇ ਜਾਂ ਇਹ ਪੁੱਛ ਲੈਣ ਕਿ ਕਿੱਦਾਂ ਦੇ। ਇੱਕ ਮਿੰਟ ਰੁਕਿਓ, ਗੱਲ ਸੁਣਿਓ, ਇੱਕ ਮਿੰਟ ਗੱਲ ਸੁਣਿਓ। ਨਹੀਂ, ਇੱਕ ਮਿੰਟ ਸੁਣਿਓ, ਇੱਕ ਮਿੰਟ। ਇਹ ਕਹਿੰਦੀ ਆ ਨਾ, ਇਹਨਾਂ ਨੂੰ ਪੁੱਛ ਲਓ ਵੀ ਕਿੱਦਾਂ ਦੇ ਪਰਿਵਾਰ ਹੋਰ ਵੀ ਇਹਨਾਂ ਨੇ ਵੀ ਵੇਖੇ ਆ ਚਾਚੇ ਵੀਰੂ ਨੇ।
ਤੇ ਫਿਰ ਇਹਨੂੰ ਇਹ ਪੁੱਛੋ ਕਿ ਇਹਨੂੰ ਫਿਰ ਗੁਰਦੁਆਰੇ ਦੀ ਸੇਵਾ ਜੇ ਇਹਨੇ ਕੀਤੀ ਹੈ ਨਾ, ਇਹਨੂੰ ਗਾੜੀ ਵੀ ਵੇਖਣਾ ਚਾਹੀਦਾ ਕਿ ਮੈਂ ਚਲੋ ਕਿਸ ਤਰ੍ਹਾਂ ਦੇ ਇਹ ਗਲਤ ਵੀ ਨੇ ਨਾ, ਮੈਂ ਆਪਣੇ ਘਰ ਨੂੰ ਚਲਾਉਣਾ ਵਾ, ਮੈਂ ਕਿਸੇ ਦੇ ਪਿੱਛੇ ਨਹੀਂ ਲੱਗਣਾ। ਮੈਂ ਕੋਈ ਵੀ ਮੈਨੂੰ ਸਿਖਾਲਦਾ, ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਚਲਾਓ ਚਲਾਊ ਕਿਉਂ ਨਾ?
ਜੇ ਮੈਨੂੰ ਕੋਈ ਕਹਿੰਦਾ ਵਾ ਕਿ ਤੂੰ ਇਸ ਤਰੀਕੇ ਨਾਲ ਰਹਿ, ਤੂੰ ਆਹ ਇਹਦੇ ਕੋਲ ਲੈ, ਉਹ ਮੰਗਵਾ, ਉਹ ਚੀਜ਼ ਇਹਨੂੰ ਚਾਹੀਦਾ ਕਹਿਣਾ ਕਿ ਨਹੀਂ, ਜਿੱਦਾਂ ਮੇਰਾ ਘਰ ਵਾਲਾ ਕਹਿਣ ਡਿਆ ਆਪਾਂ ਉੱਦਾਂ ਚੱਲਣਾ ਵਾ, ਜਿੱਦਾਂ ਸਾਡਾ ਟੱਬਰ ਚੱਲਦਾ ਸੀ ਉਸ ਹਿਸਾਬ ਨਾਲ ਚੱਲਣਾ ਵਾ।
ਇਦਾਂ ਹੀ ਚੱਲੂਗੀ
ਉਦਾਂ ਹੀ।
ਬਾਕੀ ਫੋਨ ਇਹਦੇ ਕੋਲ
ਮੇਰਾ ਵੀਰ।
ਵੀਰ ਜੀ,
ਰਹਿੰਦਾ ਵਾ, ਬਾਰ-ਬਾਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਫੋਨ ਇਹਦੇ ਕੋਲ ਰਹਿੰਦੇ ਨੇ, ਇਹ ਜਿੰਨਾ ਮਰਜ਼ੀ ਝੂਠ ਬੋਲੇ, ਕੋਈ
ਉਹ ਛੱਡ ਤੂੰ
ਉਹ ਉਹ ਗੱਲਾਂ
ਨਹੀਂ ਗੱਲ।
ਫੋਨਾਂ ਦੀ ਦੇਤਾ ਨਾ
ਉਹ ਮੈਂ ਨਹੀਂ
ਮੁੱਕ ਗਈਆਂ ਵਾ,
ਹੁਣ।
ਕਿਹਾ ਵੀ ਤੁਸੀਂ ਮੇਰੇ ਕੋਲ ਲੁਕਾਏ ਫੋਨ ਖੋਏ ਘਰ ਦੇ ਵਿੱਚ ਦੋ
ਉਹ ਗੱਲਾਂ ਮੁੱਕ ਗਈਆਂ ਨੇ। ਹੁਣ ਪਤਾ ਕੀ ਆ,
ਉਹ ਖਤਮ ਹੋ ਗਿਆ, ਫੋਨ
ਚਲੀਆਂ
ਹੁਣ ਹਨੇਰਾ ਹਨੇਰਾ ਹੋ ਗਿਆ ਸਾਨੂੰ ਬਹੁਤ ਜ਼ਿਆਦਾ।
ਦੇਤਾ, ਤੂੰ ਫੋਨ ਦੀ ਗੱਲ ਨਹੀਂ ਕਰਨੀ।
ਹੁਣ ਤੁਸੀਂ ਵੀ ਸਹੁਰੇ ਪਰਿਵਾਰ ਆਏ ਹੋ, ਰੱਖੋ ਤੁਸੀਂ ਵੀ, ਜਵਾਈ ਤੁਹਾਡਾ, ਖੁਸ਼ੀ ਖੁਸ਼ੀ ਐਂ ਪ- ਰੋਟੀ ਪਾਣੀ ਪਕਾਓ, ਖਾਓ, ਬਿਸਤਰੇ ਵਸਾਓ, ਸੌ, ਰਾਤ ਮਾਰੋ ਗੱਲਾਂ ਬਾਤਾਂ।
ਹਾਂ। ਹਾਂ।
ਹੁਣ ਛੱਡੀਏ ਜੈਕਾਰਾ, ਸਾਰੇ ਪਰਿਵਾਰ ਖੁਸ਼ ਆ ਨਾ ਭੈਣੇ? ਹੁਣ ਜ਼ਿੰਮੇਵਾਰੀ ਸਾਡੀ ਹੈ, ਮੇਰਾ ਵੀਰ ਖੁਸ਼ ਆ ਨਾ?
ਇਹਨਾਂ ਨੂੰ ਇਹਨਾਂ
ਤੇਰੀ ਪੂਰੀ ਜ਼ਿੰਮੇਵਾਰੀ
ਚਲੋ ਕੋਈ ਨਹੀਂ, ਹੁਣ
ਚੱਲ
ਸਾਡੀ ਹੈ।
ਚਾਹ ਪੀ।
ਪੀਓ।
ਤੇ ਹੁਣ ਜੈਕਾਰਾ ਛੱਡੀਏ ਤੇ ਫਤਿਹ ਬੁਲਾਈਏ ਤੇ ਚੱਲੀਏ ਹੈਂ।
ਇਹ ਦੁੱਧ ਪੀ ਲਓ ਤੇ ਫਿਰ ਛੱਡਦੇ ਆ, ਪੀ ਲਓ ਚਾਹ।
ਤੇ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।